ਲਓ ਜੀ ਬਾਈ, ਆਪਾਂ ਆਏ ਹੋਏ ਹਾਂ ਅੱਜ BABA DAIRY ਤੇ ਖੋਖਰ ਕਲਾਂ, ਤੇ ਡੈਰੀ ਦੇ ਉੱਤੇ ਜਿਹੜੀਆਂ ਵੀ ਚੀਜ਼ਾਂ ਤਿਆਰ ਹੁੰਦੀਆਂ ਨੇ ਆਪਾਂ ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤੇ ਜਿਵੇਂ ਬਾਈ ਉਰੇ ਮੰਨ ਕੇ ਚਲੋ ਵੀ ਪਨੀਰ ਮਿਲ ਜਾਂਦਾ ਤਾਜ਼ਾ ਬਿਲਕੁਲ, ਦਹੀਂ ਮਿਲ ਜਾਂਦੀ ਹੈ ਨਾ, ਦੁੱਧ ਤਾਂ ਤਾਜ਼ਾ ਮਿਲਦਾ ਹੀ ਮਿਲਦਾ, ਦੁੱਧ ਵੀ ਮਿਲਦਾ। ਬਾਕੀ ਜਿਵੇਂ ਆਪਾਂ ਨੇ ਕੋਈ ਵੀ ਤਰ੍ਹਾਂ ਦਾ ਖੋਆ ਕਢਵਾਉਣਾ, ਜਿਵੇਂ ਇਹ ਸੇਬ ਦਾ ਖੋਆ ਕੱਢ ਰਹੇ ਨੇ ਬਾਈ ਹੁਣ, ਸੇਬ ਪਾ ਕੇ ਵਿੱਚ ਫੇਰ ਸੇਵਾ ਮੰਨ ਕੇ ਚੱਲੋ ਵੀ ਖੋਆ ਕੱਢ ਰਹੇ ਨੇ। ਪੂਰੀ ਵਧੀਆ ਕੁਆਲਿਟੀ ਦਿੰਦੇ ਨੇ ਬਾਈ ਹੈ ਨਾ, ਮੋਇਸਚਰ ਖਤਮ ਕਰ ਦਿੰਦੇ ਨੇ ਬਿਲਕੁਲ ਵੀ। ਮੰਨ ਕੇ ਚੱਲੋ ਵੀ ਜਿਵੇਂ ਦੂਜਾ ਖੋਆ ਆਪਣਾ ਜੇ 5 ਦਿਨ ਚੱਲਦਾ ਤਾਂ ਇਹ ਘੱਟੋ ਘੱਟ 13-14 ਦਿਨ ਚੱਲਦਾ ਵੀ, ਐਕਸਟਰਾ 7-8 ਦਿਨ ਚੱਲਦੀ ਚੱਲਦਾ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਖੋਏ ਦੀ, ਬਹੁਤ ਸੋਹਣੀ ਹੈ ਬਾਈ, ਪੂਰੀ ਵਧੀਆ ਕੁਆਲਿਟੀ ਹੈ। ਬਾਈ ਬਿੰਦਰਾ BABA DAIRY ਵਾਲਾ, ਕਿਉਂ ਬਾਈ ਬਿੰਦਰਾ?
ਹਾਂਜੀ।
ਠੀਕ ਹੈ,
ਠੀਕ ਠਾਕ ਬਾਈ।
ਅੱਛਾ, ਤੇ ਆਪਾਂ ਹਰ ਜਗ੍ਹਾ ਉਹ ਕਰ ਦਿੰਦੇ ਹਾਂ, ਮੰਨ ਕੇ ਚੱਲੋ ਵੀ ਜੇ ਕਿਸੇ ਨੇ ਬਾਈ ਨੇ ਆਰਡਰ ਕਰਨਾ ਹੈ ਵੀ ਆਪਾਂ ਕਿੱਥੇ ਕਿੱਥੇ ਤੱਕ ਭੇਜ ਸਕਦੇ ਹਾਂ ਆਰਡਰ?
ਬਈ ਆਪਾਂ ਆਪਣੇ ਪੂਰੇ ਪੰਜਾਬ 'ਚ ਵੀ ਜਾਂਦਾ ਹੈਗਾ ਤੇ ਇੰਡੀਆ ਤੋਂ ਬਾਹਰ ਵੀ ਜਾਂਦਾ।
ਠੀਕ ਹੈ, ਠੀਕ ਹੈ ਬਾਈ, ਆਪਣੇ ਪੰਜਾਬ 'ਚ ਤਾਂ ਜਾਂਦੀ ਜਾਂਦਾ, ਇੰਡੀਆ 'ਚ ਵੀ ਜਾਂਦਾ, ਇੰਡੀਆ ਤੋਂ ਬਾਹਰ ਵੀ ਜਾਂਦਾ ਹੈ। ਮੰਨ ਕੇ ਚੱਲੋ ਵੀ ਜਿਵੇਂ ਕੋਈ ਆਰਡਰ ਕਰਦੇ ਨੇ ਬਾਹਰ ਦੇ, ਤੁਹਾਨੂੰ ਪਤਾ ਅੱਜ ਕੱਲ੍ਹ ਕੋਰੀਅਰ ਹੋ ਜਾਂਦਾ ਨਾ, ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਭੇਜਿਆ ਜਾਂਦਾ। ਬਾਈ ਦੀ ਕੁਆਲਿਟੀ ਬਹੁਤ ਵਧੀਆ ਹੈ। ਜੇ ਕਿਸੇ ਬਾਈ ਨੇ ਆਰਡਰ ਦੇਣਾ ਹੈ ਤਾਂ ਆਪਾਂ ਸਕਰੀਨ ਦੇ ਉੱਤੇ ਨੰਬਰ ਚਲਾਵਾਂਗੇ ਬਾਈ ਦਾ, ਬਿੰਦਰ ਦਾ, BABA DAIRY ਵਾਲਾ ਦਾ, ਤਾਂ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਕੋਈ ਵੀ ਗੱਲ ਕਰਨੀ ਹੈ ਬਾਈ ਨਾਲ। ਠੀਕ ਹੈ, ਧੰਨਵਾਦ ਜੀ। ਚੱਕਦੇ।